ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਧਾਨ ਸਭਾ ਹਲਕਾ ਮੋਗੇ ਦੀ ਸਮੂਹ ਲੀਡਰਸ਼ਿਪ ਨੇ ਗੁਰਦੁਆਰਾ ਸਾਹਿਬ ਪਿੰਡ ਡਰੋਲੀ ਭਾਈ ਇਤਿਹਾਸਕ ਸਥਾਨ ਦੇ ਉੱਤੇ ਮੀਟਿੰਗ ਕੀਤੀ ਆ, ਵਿਚਾਰ ਵਟਾਂਦਰਾ ਕੀਤਾ। ਪੰਚਾਇਤ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਵਿਚਾਰਾਂ ਹੋਈਆਂ, ਕੈਂਡੀਡੇਟਾਂ ਬਾਰੇ ਫੈਸਲਾ ਹੋਇਆ ਤੇ ਸਾਰਿਆਂ ਨੇ ਪ੍ਰਣ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਵੱਲੋਂ ਹਰੇਕ ਬਲਾਕ ਸੰਮਤੀ ਮੈਂਬਰ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿਤਾ ਕੇ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ। ਤੇ ਅਸੀਂ ਵੀ ਅਪੀਲ ਪਾਰਟੀ ਵੱਲੋਂ ਕੀਤੀ ਆ ਸਾਰਿਆਂ ਨੇ, ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਵੀ ਸਾਰੇ ਲੀਡਰ ਸਾਹਿਬਾਨ ਨੂੰ ਬੇਨਤੀ ਕੀਤੀ ਆ ਵੀ ਤਗੜੇ ਹੋ ਕੇ ਆਪਾਂ ਇਹ ਚੋਣਾਂ ਜਿੱਤੀਏ, ਕਿਉਂਕਿ ਇਹ ਸਾਲ ਦਾ ਤਾਂ ਰਹਿ ਗਿਆ, ਸਰ- ਸਰਕਾਰ ਦਾ ਤਾਂ ਰਹਿ ਗਿਆ ਸਾਲ, ਆਉਣ ਵਾਲੀ ਸਰਕਾਰ ਦੇ ਵੀ ਚਾਰ ਸਾਲ ਵਿੱਚ ਪੈਣੇ ਆ ਇਹਨਾਂ ਚੋਣਾਂ 'ਚ। ਪੰਚਾਇਤੀ ਚੋਣਾਂ ਦੇ ਵਿੱਚ ਤਾਂ ਲੁੱਟ ਖਸੁੱਟ ਹੋਈ ਪੂਰੀ, ਕਿਸੇ ਦੇ ਕਾਗਜ਼ ਲੁੱਟ ਲਏ, ਕਿਸੇ ਤੇ ਪਰਚਾ ਦਰਜ ਕਰਤਾ, ਕਿਸੇ ਤੇ ਕੁਛ ਕਰਤਾ, ਕਿਸੇ ਤੇ ਕੁਛ ਕਰਤਾ। ਹੁਣ ਪਤਾ ਲੱਗੂ ਬਲਾਕ ਸੰਮਤੀ ਚੋਣਾਂ 'ਚ ਜਦੋਂ ਵੋਟਾਂ ਪਈਆਂ, ਸਾਰੀ ਪਾਰਟੀ ਲੀਡਰਸ਼ਿਪ ਪੱਬਾਂ ਭਾਰ ਹੋਈ ਵੀ ਆ ਵੀ ਦਿਖਾਵਾਂਗੇ, ਟਾਈਮ ਆਉਣ ਦਿਓ ਵੀ ਜਿਹੜੀਆਂ ਪੰਚਾਇਤੀ ਚੋਣਾਂ 'ਚ ਇਹਨਾਂ ਧੱਕੇ ਨਾਲ ਪੰਚਾਇਤਾਂ ਬਣਾਈਆਂ, ਉਹਦਾ ਜਵਾਬ ਸਾਰੇ ਜਿਹੜੇ ਪਿੰਡਾਂ ਵਾਲੇ ਲੱਕ ਬੰਨੀ ਬੈਠੇ ਆ ਵੀ ਇਹਨਾਂ ਨੂੰ ਜਵਾਬ ਦੇਵਾਂਗੇ ਜਦੋਂ ਚੋਣਾਂ ਬਲਾਕ ਸੰਮਤੀ ਦੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਆਈਆਂ। ਤੇ ਅਪੀਲ ਕੀਤੀ ਸਾਰੇ ਵਰਕਰਾਂ ਨੂੰ, ਸਾਰੇ ਭੈਣਾਂ ਭਰਾਵਾਂ ਨੂੰ, ਸਾਰੇ ਪਾਰਟੀ ਦੇ ਲੀਡਰਾਂ ਨੂੰ, ਸਾਰਿਆਂ ਨੂੰ ਬੇਨਤੀ ਕੀਤੀ ਆ, ਵੋਟਰ ਭਰਾਵਾਂ ਨੂੰ, ਵਿਧਾਨ ਸਭਾ ਹਲਕਾ ਮੋਗੇ ਦੇ ਸਾਰਿਆਂ ਨੂੰ ਬੇਨਤੀ ਕੀਤੀ ਆ ਵੀ ਤਗੜੇ ਹੋ ਕੇ ਇਹ ਚੋਣ ਲੜੀਏ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਇਹ ਸਰਕਾਰ ਆ ਪਿੰਡਾਂ ਦੀ, ਜਿਹੜੀ ਪੰਚਾਇਤ, ਬਲਾਕ ਸੰਮਤੀ ਤੇ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਆ, ਇਹੀ ਸਰਕਾਰ ਆ ਤੁਹਾਡੀ। ਚਾਹੇ ਸਟੇਟ ਗਵਰਨਮੈਂਟ ਚਾਹੇ ਸੈਂਟਰ ਗਵਰਨਮੈਂਟ, ਜਿੰਨਾ ਵੀ ਫੰਡ ਆਉਣਾ ਪੰਚਾਇਤਾਂ ਰਾਹੀਂ, ਬਲਾਕ ਸੰਮਤੀਆਂ ਰਾਹੀਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਰਾਹੀਂ ਡਿਵੈਲਪਮੈਂਟ ਹੋਣੀ ਆ ਸਾਰੇ ਇਲਾਕੇ ਦੀ, ਸਾਰੇ ਪਿੰਡਾਂ ਦੀ। ਤੇ ਮੇਰੀ ਪਿੰਡਾਂ ਵਾਲਿਆਂ ਨੂੰ, ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਆ ਹੱਥ ਬੰਨ੍ਹ ਕੇ ਵੀ ਯਾਰੋ ਨਿਗਾਹ ਮਾਰੋ ਆਪਣੀ ਸਟੇਟ ਦਾ ਕੀ ਹਾਲ ਹੋਇਆ, ਆਪਣਾ ਪੰਜਾਬ ਕਿੱਧਰ ਨੂੰ ਜਾ ਰਿਹਾ। ਕੱਲਾ ਕੱਲਾ ਬੱਚਾ ਸਰ- ਇਹਨਾਂ ਨੇ ਕਰਜ਼ਾਈ ਕਰਤਾ, ਜੰਮਦਾ ਬੱਚਾ। ਇੱਕ ਲੱਖ ਤੇਈ ਹਜ਼ਾਰ ਦੋ ਸੌ ਚੁਹੱਤਰ ਰੁਪਏ ਪ੍ਰਤੀ ਬੰਦਾ ਪੰਜਾਬ ਦੇ ਵਿੱਚ ਜਿਹੜਾ ਕਰਜ਼ਾ ਸਿਰ ਦੇ ਉੱਤੇ ਚੜ ਗਿਆ। ਜਿਹੜਾ ਬਿਹਾਰ ਨੂੰ ਆਪਾਂ ਗਰੀਬ ਦੇਸ਼ ਕਹਿੰਦੇ ਆ, ਉਹਦਾ ਇੱਕੀ ਹਜ਼ਾਰ ਆ, ਵੀ ਪੰਜਵਾਂ ਹਿੱਸਾ ਆਪਣੇ ਤੋਂ ਘੱਟ ਆ, ਆਪਾਂ ਪੰਜ ਹਿੱਸੇ ਵੱਧ ਉਹਨਾਂ ਨਾਲੋਂ ਆਪਣੇ ਤੇ ਕਰਜ਼ਾ। ਯਾਰੋ ਬੇਨਤੀ ਆ ਤੁਹਾਨੂੰ ਹੱਥ ਬੰਨ੍ਹ ਕੇ, ਜੇ ਚੰਗੀ ਡਿਵੈਲਪਮੈਂਟ ਪਿੰਡਾਂ ਦੀ ਚਾਹੁੰਦੇ ਆ ਤਾਂ ਅਪੀਲ ਕਰਦਾ ਮੈਂ ਸਾਰੇ ਵੋਟਰ ਭਰਾਵਾਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੈਂ- ਜਿਹੜੇ ਕੈਂਡੀਡੇਟ ਆ, ਜਿਹੜੇ ਉਮੀਦਵਾਰ ਆ, ਉਹਨਾਂ ਨੂੰ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੇ ਵਿੱਚ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।